ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ Ladliyan ਵੀਡੀਓ ਦੀ। ਵੀਡੀਓ 'ਚ ਗੁਰਪ੍ਰੀਤ ਆਪਣੇ ਚਾਚੇ ਦੇ ਮੁੰਡੇ ਨਾਲ ਜੋ ਉਸ ਦਾ ਕੇਸ ਚੱਲ ਰਿਹਾ ਸੀ ਜਿੱਤ ਗਿਆ ਹੈ। ਹੁਣ ਉਹ ਤੇ ਉਸਦੇ ਭਰਾ ਖੁਸ਼ੀ ਦਾ ਜਸ਼ਨ ਮਨਾ ਰਹੇ ਹਨ। ਉਧਰੋਂ ਬੁੱਟਰ ਉਹਨਾਂ ਦੇ ਘਰ ਆ ਜਾਂਦਾ ਹੈ ਤੇ ਕਹਿੰਦਾ ਹੈ ਕਿ ਤੁਸੀਂ ਚੰਗਾ ਨਹੀਂ ਕੀਤਾ, ਤੁਸੀਂ ਧੋਖੇ ਨਾਲ ਜ਼ਮੀਨ ਆਪਣੇ ਨਾਂ ਲਵਾਈ ਹੈ। ਬੁੱਟਰ ਕਹਿੰਦਾ ਹੈ ਕਿ ਤੁਸੀਂ ਮੇਰੇ ਬਾਪ ਨੂੰ ਸ਼ਰਾਬ ਪਿਆ ਕੇ ਧੋਖੇ ਨਾਲ 5 ਕਿੱਲੇ ਆਪਣੇ ਨਾਂ ਲਵਾ ਲਏ ਹਨ। ਤਦ ਗੁਰਪ੍ਰੀਤ ਦੀ ਮਾਂ ਕਹਿੰਦੀ ਹੈ ਕਿ ਜੇ ਤੇਰੇ ਵਿੱਚ ਹਿੰਮਤ ਹੈ ਤਾਂ ਸਾਥੋਂ ਲੈ ਕੇ ਦਿਖਾ। ਤਦ ਬੁੱਟਰ ਕਹਿੰਦਾ ਹੈ ਕਿ ਰੱਬ ਤੋਂ ਡਰੋ, ਮੈਂ ਤਾਂ ਥੋੜ੍ਹੀ ਵਿੱਚ ਵੀ ਗੁਜ਼ਾਰਾ ਕਰ ਲਵਾਂਗਾ, ਪਰ ਜੋ ਤੁਹਾਡੇ ਨਾਲ ਹੋਣਾ ਹੈ ਉਹ ਤੁਸੀਂ ਸੋਚਿਆ ਵੀ ਨਹੀਂ ਹੋਣਾ। ਉਹ ਗੁਰਪ੍ਰੀਤ ਨੂੰ ਬਹੁਤ ਬਦਦੁਆਵਾਂ ਦਿੰਦਾ ਹੈ, ਕਹਿੰਦਾ ਹੈ ਕਿ ਤੇਰੇ ਘਰ ਪੁੱਤ ਨਹੀਂ ਹੋਣਾ, ਤੇਰੀ ਜ਼ਮੀਨ ਤੇਰੇ ਭਰਾ ਵਰਤਣਗੇ। ਉਹ ਕਹਿੰਦਾ ਹੈ ਕਿ ਤੁਸੀਂ ਤਾਂ ਕੁੜੀਆਂ ਨੂੰ ਵੀ ਬੋਝ ਸਮਝਦੇ ਹੋ, ਤੇਰੇ ਘਰ ਧੀ ਹੋਈ ਸੀ, ਤੂੰ ਚੱਕ ਕੇ ਆਪਣੇ ਭਰਾ ਨੂੰ ਦੇ ਦਿੱਤੀ। ਇਹ ਸਾਰੀਆਂ ਗੱਲਾਂ ਸੁਣ ਕੇ ਗੁਰਪ੍ਰੀਤ ਦੀ ਮਾਂ ਬਹੁਤ ਗੁੱਸੇ ਵਿੱਚ ਆਉਂਦੀ ਹੈ ਤੇ ਉਸਨੂੰ ਕਹਿੰਦੀ ਹੈ ਕਿ ਸਾਡੇ ਘਰੋਂ ਚਲਾ ਜਾ। ਹੁਣ ਮੌਕੇ ਦਾ ਫਾਇਦਾ ਦੇਖ ਕੇ ਬਲਜੀਤ ਗਰਮ ਲੋਹੇ ਤੇ ਸੱਟ ਮਾਰਦੀ ਕਹਿੰਦੀ ਹੈ ਕਿ ਵੀਰ ਜੀ, ਮੈਥੋਂ ਤੁਹਾਡੀਆਂ ਕਈਆਂ ਗੱਲਾਂ ਸੁਣੀਆਂ ਨਹੀਂ ਜਾਂਦੀਆਂ, ਜੇਕਰ ਮੈਂ ਤੁਹਾਨੂੰ ਪੁੱਤ ਜੰਮ ਕੇ ਦੇ ਦੇਵਾਂ। ਪਰ ਉਹਦੀ ਸੱਸ ਕਹਿੰਦੀ ਹੈ, ਫਿਰ ਅਸੀਂ ਰੋਜੀ ਨੂੰ ਕਾਹਦੇ ਲਈ ਲਿਆਂਦਾ ਹੈ, ਉਂਝ ਵੀ ਹੁਣ ਸਾਈਂ ਜੀ ਦੇ ਬਚਨ ਹੋਏ ਹੋਏ ਹਨ, ਇਹਨਾਂ ਦੇ ਘਰ ਲੜਕਾ ਹੀ ਹੋਊਗਾ। ਮਨੂ ਦੇ ਨਾਨਾ ਨਾਨੀ ਨੂੰ ਵੀ ਮਨੂ ਦੀ ਕਹੀ ਗੱਲ ਅੰਦਰੋਂ ਅੰਦਰੀ ਖਾ ਰਹੀ ਸੀ ਕਿ ਅਗਲੀ ਵਾਰ ਫਿਰ ਦੋ ਜੋੜੀਆਂ ਭੈਣਾਂ ਹੀ ਆਉਣਗੀਆਂ। ਉਹ ਮਨੂ ਨੂੰ ਕਹਿੰਦੇ ਹਨ ਕਿ ਤੈਨੂੰ ਕਿਵੇਂ ਪਤਾ ਲੱਗ ਜਾਂਦਾ ਹੈ ਕਿ ਦੋ ਭੈਣਾਂ ਹੀ ਆਉਣਗੀਆਂ? ਤਾਂ ਮਨੂ ਕਹਿੰਦੀ ਹੈ ਕਿ ਜੋ ਕੁਝ ਹੋਣਾ ਹੁੰਦਾ ਹੈ ਸਭ ਮੇਰੇ ਸੁਪਨੇ ਵਿੱਚ ਆ ਜਾਂਦਾ ਹੈ। ਤਦ ਮਨੂ ਆਪਣੇ ਨਾਨਾ ਜੀ ਨੂੰ ਕਹਿੰਦੀ ਹੈ ਕਿ ਧੀਆਂ ਨੂੰ ਪੱਥਰ ਕਿਉਂ ਕਹਿੰਦੇ ਹਨ, ਪੁੱਤਾਂ ਨੂੰ ਕਿਉਂ ਨਹੀਂ ਕਹਿੰਦੇ? ਫਿਰ ਉਸਦੇ ਨਾਨਾ ਜੀ ਸਮਝਾਉਂਦੇ ਹਨ ਕਿ ਇਹ ਤਾਂ ਆਪੋ ਆਪਣੀ ਸੋਚ ਹੈ, ਅਸੀਂ ਤਾਂ ਆਪਣੀਆਂ ਧੀਆਂ ਨੂੰ ਰਾਣੀਆਂ ਹੀ ਸਮਝਦੇ ਹਾਂ। ਫਿਰ ਮਨੂ ਉਹਨਾਂ ਨੂੰ ਕਹਿੰਦੀ ਹੈ ਕਿ ਬਾਪੂ ਜੀ, ਪੱਥਰ ਪੱਥਰ ਵਿੱਚ ਵੀ ਫਰਕ ਹੁੰਦਾ ਹੈ, ਕੋਈ ਪੱਥਰ ਤਰਦਾ ਹੈ, ਕੋਈ ਪੱਥਰ ਡੋਬਦਾ ਹੈ, ਕੋਈ ਪੱਥਰ ਰਸਤੇ ਦਾ ਅੜਿੱਕਾ ਬਣਦਾ ਹੈ ਤੇ ਕੋਈ ਮਹਿਲਾਂ ਦੀ ਸ਼ਾਨ ਬਣਦਾ ਹੈ, ਕੋਈ ਪੱਥਰ ਪੂਜਿਆ ਜਾਂਦਾ ਹੈ। ਇਸ ਤਰ੍ਹਾਂ ਉਹਦੀਆਂ ਗਿਆਨ ਭਰੀਆਂ ਗੱਲਾਂ ਸੁਣ ਕੇ ਉਹਦੇ ਨਾਨਾ ਨਾਨੀ ਵੀ ਹੈਰਾਨ ਹੋ ਜਾਂਦੇ ਹਨ ਤੇ ਉਹਦਾ ਨਾਨਾ ਕਹਿੰਦਾ ਹੈ, ਐਵੇਂ ਤੈਨੂੰ ਤਾਂ ਸਿੱਧਰੀ ਕਹੀ ਜਾਂਦੇ ਹਨ, ਤੇਰੀਆਂ ਗੱਲਾਂ ਤਾਂ ਸਾਡੀ ਸੋਚ ਤੋਂ ਵੀ ਪਰੇ ਹਨ। ਇੱਧਰ ਗੁਰਪ੍ਰੀਤ ਦਾ ਛੋਟਾ ਭਰਾ ਤੇ ਬਲਜੀਤ ਸਕੀਮਾਂ ਬਣਾਉਂਦੇ ਹਨ ਕਿ ਕਿਸ ਤਰ੍ਹਾਂ ਬਾਈ ਦੀ ਝੋਲੀ ਆਪਣਾ ਲੜਕਾ ਪਾਇਆ ਜਾਵੇ। ਤਦ ਬਲਜੀਤ ਕਹਿੰਦੀ ਹੈ, ਮੈਂ ਉਸ ਮਾਤਾ ਦਾ ਨੰਬਰ ਲੱਭਦੀ ਹਾਂ ਜਿਸ ਕਰਕੇ ਪਹਿਲਾਂ ਮੇਰੇ ਮੁੰਡਾ ਹੋਇਆ ਸੀ। ਪਰ ਗੁਰਪ੍ਰੀਤ ਦਾ ਭਰਾ ਕਹਿੰਦਾ ਹੈ ਕਿ ਜੇਕਰ ਸਾਈਆਂ ਦੇ ਕਹਿਣ ਦੇ ਅਨੁਸਾਰ ਉਹਨਾਂ ਦੇ ਮੁੰਡਾ ਹੋ ਗਿਆ ਤਾਂ ਬਲਜੀਤ ਕਹਿੰਦੀ, ਅਜਿਹਾ ਤਾਂ ਮੈਂ ਕਦੇ ਵੀ ਨਹੀਂ ਹੋਣ ਦੇਣਾ। ਸੋ ਅਸੀਂ ਵੀਡੀਓ ਵਿੱਚ ਦੇਖਦੇ ਹਾਂ ਕਿ ਜ਼ਮੀਨ ਦੇ ਲਾਲਚ ਕਰਕੇ ਬਲਜੀਤ ਇੰਨੀ ਅੰਨ੍ਹੀ ਹੋਈ ਪਈ ਹੈ ਕਿ ਉਸਨੂੰ ਇਹ ਵੀ ਨਹੀਂ ਸਮਝ ਆ ਰਿਹਾ ਕਿ ਬੱਚੇ ਰੱਬ ਦੀ ਦੇਣ ਹੁੰਦੇ ਹਨ, ਨਾ ਕਿ ਕਿਸੇ ਦੇ ਕਹਿਣ ਜਾਂ ਕਿਸੇ ਟੋਟਕੇ ਦੇ ਨਾਲ ਪ੍ਰਾਪਤ ਕੀਤੇ ਜਾ ਸਕਦੇ ਹਨ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।